ਖੇਤ ਦੇ ਵਿੱਚ ਵਾਢੀ ਕਰਨ ਗਏ ਭੈਣ ਭਰਾ ਦੀ ਬਿਆਸ ਦਰਿਆ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋਣ ਦੀ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਾਂ ਭਰਾ ਦੀ ਲਾਸ਼ ਨੂੰ ਤਾਂ ਬਰਾਮਦ ਕਰ ਲਿਆ ਗਿਆ, ਪਰ ਭੈਣ ਦੀ ਮ੍ਰਿਤਕ ਦੇਹ ਦੀ ਭਾਲ ਜਾਰੀ ਹੈ। ਤੇ ਮੰਦਭਾਗਾ ਹਾਦਸਾ ਉਸ ਵੇਲੇ ਵਾਪਰਦਾ ਹੈ ਜਦ ਬਿਆਸ ਦਰਿਆ ਦੇ ਕੰਢੇ ਦੋਵੇਂ ਭੈਣ ਭਰਾ ਹੱਥ ਮੂੰਹ ਧੋਣ ਗਏ ਨੇ ਤੇ ਅਚਾਨਕ ਪੈਰ ਫਿਸਲਣ ਦੇ ਨਾਲ ਇਹ ਹਾਦਸਾ ਵਾਪਰ ਗਿਆ। ਇੱਕ ਦੂਜੇ ਨੂੰ ਬਚਾਉਂਦੇ ਹੋਏ ਦੋਵੇਂ ਭੈਣ ਭਰਾ ਹੀ ਬਿਆਸ ਦੇ ਵਿੱਚ ਰੁੜ ਜਾਂਦੇ ਨੇ। ਤਾਂ ਬੇਹੱਦ ਮੰਦਭਾਗੀ ਖਬਰ sulatanpurlodhi ਦੇ ਪਿੰਡ ਆਹਲੀ ਕਲਾਂ ਤੋਂ ਸਾਹਮਣੇ ਆਈ ਹੈ, ਜਿੱਥੇ ਵਾਢੀ ਕਰਨ ਗਏ ਭੈਣ ਭਰਾ ਅਚਾਨਕ ਦਰਿਆ ਦੇ ਵਿੱਚ ਡੁੱਬ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਬਿਆਸ ਦਰਿਆ ਦੇ ਕੰਢੇ ਤੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਘਰ ਵਾਪਸ ਪਰਤਣ ਸਮੇਂ ਹੱਥ ਮੂੰਹ ਧੋਣ ਦੇ ਲਈ ਜਦ ਦਰਿਆ ਕਿਨਾਰੇ ਪਹੁੰਚਦੇ ਨੇ ਤਾਂ ਪੈਰ ਤਿਲਸਣ ਦੇ ਕਾਰਨ ਇੱਕ ਦੂਜੇ ਨੂੰ ਬਚਾਉਂਦੇ ਹੋਏ ਦੋਵੇਂ ਰੁੜ ਗਏ ਨੇ, ਜਿਸ ਦੇ ਵਿੱਚੋਂ ਭਰਾ ਦੀ ਮ੍ਰਿਤਕ ਦੇਹ ਤਾਂ ਬਰਾਮਦ ਕਰ ਲਈ ਗਈ ਹੈ ਤੇ ਭੈਣ ਦੀ ਅਜੇ ਭਾਲ ਜਾਰੀ ਹੈ।